ਨੰਬਰ ਇੱਕ, ਖੱਟੇ ਫਲਾਂ ਦਾ ਸੇਵਨ ਕਰਨ ਨਾਲ ਪੇਟ ਦੀ ਚਰਬੀ ਬਹੁਤ ਤੇਜ਼ੀ ਨਾਲ ਘਟਦੀ ਹੈ। ਨੰਬਰ ਦੋ, ਨਾਰਮਲ ਤਵੇ ਉੱਤੇ ਡੋਸਾ ਬਣਾਉਂਦੇ ਸਮੇਂ ਇੱਕ ਪਿਆਜ਼ ਨੂੰ ਕੱਟ ਕੇ ਤਵੇ ਉੱਪਰ ਰਗੜ ਦਿਓ। ਇਸ ਦੇ ਨਾਲ ਡੋਸਾ ਤਵੇ ਦੇ ਨਾਲ ਨਹੀਂ ਚਿਪਕੇਗਾ। ਨੰਬਰ ਤਿੰਨ, ਰੋਜ਼ਾਨਾ ਇੱਕ ਰਸਗੁੱਲਾ ਖਾਣ ਨਾਲ ਅੱਖਾਂ ਵਿੱਚ ਹੋਣ ਵਾਲੀ ਜਲਨ ਘੱਟ ਜਾਂਦੀ ਹੈ। ਨੰਬਰ ਚਾਰ, ਹਫ਼ਤੇ ਵਿੱਚ ਇੱਕ ਵਾਰ ਸੁੱਕੀਆਂ ਹੋਈਆਂ ਲਾਲ ਮਿਰਚਾਂ ਦੀ ਚਟਨੀ ਖਾਣ ਨਾਲ ਕੈਂਸਰ ਹੋਣ ਦੀ ਸੰਭਾਵਨਾ ਬਹੁਤ ਘੱਟ ਜਾਂਦੀ ਹੈ। ਨੰਬਰ ਪੰਜ, ਜੇਕਰ ਤੁਹਾਨੂੰ ਬਲੱਡ ਪ੍ਰੈਸ਼ਰ ਵਧਣ ਦੀ ਸਮੱਸਿਆ ਹੈ ਤਾਂ ਤੁਸੀਂ ਨਹਾਉਣ ਤੋਂ ਬਾਅਦ ਰੋਜ਼ਾਨਾ ਇੱਕ ਗਲਾਸ ਪਾਣੀ ਦਾ ਪੀਓ, ਇਸ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹੇਗਾ। ਨੰਬਰ ਛੇ, ਜੇਕਰ ਤੁਸੀਂ ਹਮੇਸ਼ਾ ਜਵਾਨ ਰਹਿਣਾ ਚਾਹੁੰਦੇ ਹੋ ਤਾਂ ਘੱਟ ਤੋਂ ਘੱਟ ਰੋਟੀ ਖਾਣੀ ਚਾਹੀਦੀ ਹੈ। ਨੰਬਰ ਸੱਤ, ਟਮਾਟਰ ਨੂੰ ਪੀਸ ਕੇ ਚਿਹਰੇ ਉੱਤੇ ਲਗਾਉਣ ਨਾਲ ਚਿਹਰੇ ਦੀ ਸੁੰਦਰਤਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਅਤੇ ਚਿਹਰੇ ਉੱਤੋਂ ਕਾਲੇ ਦਾਗ ਧੱਬੇ ਗਾਇਬ ਹੋ ਜਾਂਦੇ ਹਨ। ਨੰਬਰ ਅੱਠ, ਜ਼ਿਆਦਾ ਸਮਾਂ ਏ ਸੀ ਵਿੱਚ ਸੌਣ ਨਾਲ ਮੋਟਾਪਾ ਵੱਧਦਾ ਹੈ। ਏ ਸੀ ਹਵਾ ਨੂੰ ਰੁੱਖਾ ਸੁੱਖਾ ਬਣਾ ਦਿੰਦਾ ਹੈ, ਜਿਸ ਕਾਰਨ ਅੱਖਾਂ ਵਿੱਚ ਜਲਨ, ਸਰੀਰ ਵਿੱਚ ਦਰਦ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਨੌ, ਪਾਣੀ ਦੀ ਟੈਂਕੀ ਵਿੱਚ ਇੱਕ ਲੱਕੜ ਜਾਮਨ ਦੀ ਪਾ ਦਿਓ, ਇਸ ਦੇ ਨਾਲ ਪਾਣੀ ਲੰਬੇ ਸਮੇਂ ਤੱਕ ਖਰਾਬ ਨਹੀਂ ਹੋਵੇਗਾ। ਨੰਬਰ ਦਸ, ਸੁਬਹ ਖਾਲੀ ਪੇਟ ਕੋਸਾ ਪਾਣੀ ਪੀਣ ਨਾਲ ਭਾਰ ਬਹੁਤ ਤੇਜ਼ੀ ਨਾਲ ਘਟਦਾ ਹੈ। ਨੰਬਰ ਗਿਆਰਾਂ, ਰੋਜ਼ਾਨਾ ਇੱਕ ਚਮਚ ਅਸ਼ਵਗੰਧਾ ਪਾਊਡਰ ਦੁੱਧ ਜਾਂ ਕੋਸੇ ਪਾਣੀ ਨਾਲ ਲੈਣ ਨਾਲ ਥਾਇਰਾਇਡ ਕੰਟਰੋਲ ਵਿੱਚ ਰਹਿੰਦਾ ਹੈ ਅਤੇ ਹਾਰਮੋਨਸ ਬੈਲੈਂਸ ਰਹਿੰਦੇ ਹਨ। ਨੰਬਰ ਬਾਰਾਂ, ਰਾਤ ਨੂੰ ਸੌਣ ਤੋਂ ਦੋ ਘੰਟੇ ਪਹਿਲਾਂ ਭੋਜਨ ਕਰਨਾ ਚਾਹੀਦਾ ਹੈ। ਰਾਤ ਦਾ ਭੋਜਨ ਸਾਦਾ ਅਤੇ ਹਲਕਾ ਖਾਓ। ਨੰਬਰ ਤੇਰ੍ਹਾਂ, ਹਮੇਸ਼ਾ ਖੱਬੇ ਪਾਸੇ ਕਰਵਟ ਲੈ ਕੇ ਸੌਣਾ ਚਾਹੀਦਾ ਹੈ। ਇਸ ਨਾਲ ਵਧੀਆ ਨੀਂਦ ਆਉਂਦੀ ਹੈ ਅਤੇ ਭੋਜਨ ਜਲਦੀ ਹਜ਼ਮ ਹੋ ਜਾਂਦਾ ਹੈ। ਨੰਬਰ ਚੌਦਾਂ, ਤਿਲ ਦੇ ਤੇਲ ਨੂੰ ਹਲਕਾ ਗਰਮ ਕਰਕੇ ਧੁੰਨੀ ਵਿੱਚ ਪਾਉਣ ਨਾਲ ਰੀੜ੍ਹ ਦੀ ਹੱਡੀ ਉੱਤੇ ਲਾਉਣ ਨਾਲ ਕਮਰ ਦਰਦ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ ਪੰਦਰਾਂ, ਰਾਤ ਦੇ ਸਮੇਂ ਦਹੀਂ ਨਹੀਂ ਖਾਣਾ ਚਾਹੀਦਾ। ਨੰਬਰ ਸੋਲਾਂ, ਜਿਹੜੇ ਲੋਕ ਰਾਤ ਨੂੰ ਜ਼ਿਆਦਾ ਦੇਰ ਨਾਲ ਸੌਂਦੇ ਹਨ, ਉਹਨਾਂ ਦੀਆਂ ਲੱਤਾਂ ਸਮੇਂ ਤੋਂ ਪਹਿਲਾਂ ਕਮਜ਼ੋਰ ਹੋ ਜਾਂਦੀਆਂ ਹਨ। ਨੰਬਰ ਸਤਾਰਾਂ, ਰੋਜ਼ਾਨਾ ਕੱਚਾ ਅਦਰਕ ਚਬਾਉਣ ਨਾਲ ਵੱਧਦੀ ਹੋਈ ਉਮਰ ਨਜ਼ਰ ਨਹੀਂ ਆਉਂਦੀ, ਚਿਹਰਾ ਜਵਾਨ ਨਜ਼ਰ ਆਉਣ ਲੱਗ ਜਾਂਦਾ ਹੈ। ਨੰਬਰ ਅਠਾਰਾਂ, ਜਿਹੜੇ ਲੋਕ ਬਹੁਤ ਜ਼ਿਆਦਾ ਦੁਬਲੇ ਪਤਲੇ ਹਨ, ਉਹਨਾਂ ਨੂੰ ਬਾਸੀ ਮੂੰਹ ਰਾਜਮਾਂਹ ਅਤੇ ਮੂੰਗ ਦੀ ਦਾਲ ਦਾ ਸੇਵਨ ਕਰਨਾ ਚਾਹੀਦਾ ਹੈ। ਬਹੁਤ ਛੇਤੀ ਤੁਹਾਡੇ ਜਲਦੀ ਵਿੱਚ ਪ੍ਰੋਟੀਨ ਦੀ ਕਮੀ ਪੂਰੀ ਹੋ ਜਾਂਦੀ ਹੈ।
ਨੰਬਰ ਉੱਨੀ, ਜੇਕਰ ਤੁਹਾਡੇ ਬੁੱਲ੍ਹ ਬਹੁਤ ਜ਼ਿਆਦਾ ਫਟ ਜਾਂਦੇ ਹਨ ਤਾਂ ਤੁਹਾਨੂੰ ਸਰ੍ਹੋਂ ਦੇ ਤੇਲ ਦੀਆਂ ਕੁਝ ਬੂੰਦਾਂ ਧੁੰਨੀ ਵਿੱਚ ਪਾ ਕੇ ਸੌਣਾ ਚਾਹੀਦਾ ਹੈ। ਨੰਬਰ ਵੀਹ, ਕਾਲੇ ਅੰਗੂਰ ਪੇਟ ਦੀ ਸਫਾਈ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਹਨ। ਨੰਬਰ ਇੱਕੀ, ਦੁੱਧ ਵਿੱਚ ਸੌਂਫ ਨੂੰ ਉਬਾਲ ਕੇ ਪੀਣ ਨਾਲ ਰੰਗ ਬਹੁਤ ਜ਼ਿਆਦਾ ਗੋਰਾ ਹੁੰਦਾ ਹੈ ਅਤੇ ਚਿਹਰੇ ਉੱਤੇ ਚਮਕ ਵੀ ਆਉਂਦੀ ਹੈ। ਨੰਬਰ ਬਾਈ, ਪੁੰਗਰੀਆਂ ਹੋਈਆਂ ਦਾਲਾਂ ਨੂੰ ਜ਼ਿਆਦਾ ਦਿਨ ਤੱਕ ਤਾਜ਼ਾ ਰੱਖਣ ਲਈ ਉਹਨਾਂ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਮਿਲਾ ਕੇ ਫਰਿੱਜ ਵਿੱਚ ਰੱਖ ਦਿਓ। ਨੰਬਰ ਤੇਈ, ਬਚਪਨ ਵਿੱਚ ਬੱਚਿਆਂ ਨੂੰ ਬੱਕਰੀ ਦੇ ਦੁੱਧ ਪਿਲਾਉਣ ਨਾਲ ਬੱਚਿਆਂ ਦਾ ਦਿਮਾਗ ਬਹੁਤ ਜ਼ਿਆਦਾ ਤੇਜ਼ ਹੁੰਦਾ ਹੈ, ਉਹਨਾਂ ਦੀਆਂ ਹੱਡੀਆਂ ਵੀ ਬਹੁਤ ਮਜ਼ਬੂਤ ਹੁੰਦੀਆਂ ਹਨ। ਨੰਬਰ ਚੌਵੀ, ਆਲੂਆਂ ਦੇ ਪਰੌਂਠੇ ਬਣਾਉਂਦੇ ਸਮੇਂ ਉਹਨਾਂ ਦੀ ਸਟਫਿੰਗ ਵਿੱਚ ਥੋੜ੍ਹਾ ਜਿਹਾ ਬੇਸਣ ਮਿਲਾ ਦਿਓ। ਇਸ ਤਰ੍ਹਾਂ ਕਰਨ ਨਾਲ ਪਰੌਂਠੇ ਬਿਲਕੁਲ ਨਹੀਂ ਟੁੱਟਣਗੇ। ਨੰਬਰ ਪੱਚੀ, ਗੁੜ ਅਤੇ ਪਿਆਜ਼ ਨੂੰ ਇਕੱਠੇ ਖਾਣ ਨਾਲ ਰੁਕੀ ਹੋਈ ਲੰਬਾਈ ਵਧਣ ਲੱਗ ਜਾਂਦੀ ਹੈ। ਨੰਬਰ ਛੱਬੀ, ਸਾਨੂੰ ਕਦੇ ਵੀ ਪਿਸ਼ਾਬ ਨੂੰ ਰੋਕਣਾ ਨਹੀਂ ਚਾਹੀਦਾ। ਪਿਸ਼ਾਬ ਨੂੰ ਰੋਕਣ ਨਾਲ ਲਕਵਾ ਦੀ ਬਿਮਾਰੀ ਹੋ ਸਕਦੀ ਹੈ। ਨੰਬਰ ਸਤਾਈ, ਜਿਹੜੇ ਲੋਕਾਂ ਨੂੰ ਵਾਰ-ਵਾਰ ਥੁੱਕਣ ਦੀ ਆਦਤ ਹੁੰਦੀ ਹੈ, ਉਹਨਾਂ ਦਾ ਦਿਮਾਗ ਬਹੁਤ ਛੇਤੀ ਕਮਜ਼ੋਰ ਹੋ ਜਾਂਦਾ ਹੈ। ਨੰਬਰ ਅਠਾਈ, ਪੱਤਾ ਗੋਭੀ ਦਾ ਸਲਾਦ ਖਾਣ ਨਾਲ ਪਿਸ਼ਾਬ ਖੁੱਲ੍ਹ ਕੇ ਆਉਂਦਾ ਹੈ। ਨੰਬਰ ਉਨੱਤੀ, ਜਲੀ ਹੋਈ ਥਾਂ 'ਤੇ ਕੱਚੇ ਆਲੂ ਦਾ ਪੇਸਟ ਬਣਾ ਕੇ ਲਗਾਓ, ਜ਼ਖਮ ਇੱਕ ਦੋ ਦਿਨਾਂ ਵਿੱਚ ਬਿਲਕੁਲ ਠੀਕ ਹੋ ਜਾਵੇਗਾ। ਨੰਬਰ ਤੀਹ, ਮੂੰਹ ਨਾਲ ਸਾਹ ਲੈਣ ਨਾਲ ਉਮਰ ਘਟਦੀ ਹੈ। ਹਮੇਸ਼ਾ ਨੱਕ ਨਾਲ ਹੀ ਸਾਹ ਲੈਣਾ ਚਾਹੀਦਾ ਹੈ। ਨੰਬਰ ਇਕੱਤੀ, ਪਾਣੀ ਨੂੰ ਹਮੇਸ਼ਾ ਘੁੱਟ-ਘੁੱਟ ਕਰਕੇ ਪੀਣਾ ਚਾਹੀਦਾ ਹੈ। ਇਸ ਨਾਲ ਕਦੇ ਵੀ ਫੇਫੜਿਆਂ ਦਾ ਕੈਂਸਰ ਨਹੀਂ ਹੁੰਦਾ। ਨੰਬਰ ਬੱਤੀ, ਚੀਨੀ ਦਾ ਸਾਨੂੰ ਘੱਟ ਤੋਂ ਘੱਟ ਇਸਤੇਮਾਲ ਕਰਨਾ ਚਾਹੀਦਾ ਹੈ। ਚੀਨੀ ਦਾ ਇਸਤੇਮਾਲ ਕਰਨ ਨਾਲ ਇਨਸਾਨ ਛੇਤੀ ਬੁੱਢਾ ਹੋ ਜਾਂਦਾ ਹੈ। ਚੀਨੀ ਦੀ ਥਾਂ ਸਾਨੂੰ ਮਿਸ਼ਰੀ ਜਾਂ ਗੁੜ ਦੀ ਵਰਤੋਂ ਕਰਨੀ ਚਾਹੀਦੀ ਹੈ। ਨੰਬਰ ਤੇਤੀ, ਮੂੰਗ ਦਾਲ ਦੀ ਵਰਤੋਂ ਜ਼ਿਆਦਾ ਤੋਂ ਜ਼ਿਆਦਾ ਕਰਨੀ ਚਾਹੀਦੀ ਹੈ। ਇਸ ਦੇ ਨਾਲ ਪੇਟ ਦੇ ਰੋਗਾਂ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਚੌਂਤੀ, ਰੋਜ਼ਾਨਾ ਚਿਹਰੇ ਉੱਤੇ ਬਰਫ਼ ਦੀ ਟਕੋਰ ਕਰਨੀ ਚਾਹੀਦੀ ਹੈ। ਇਸ ਨਾਲ ਸਾਡੇ ਓਪਨ ਪੋਰ ਸੁੰਗੜ ਜਾਂਦੇ ਹਨ ਅਤੇ ਪਿੰਪਲ ਨਹੀਂ ਹੁੰਦੇ, ਚਿਹਰਾ ਚਮਕਦਾਰ ਬਣਦਾ ਹੈ। ਨੰਬਰ ਪੈਂਤੀ, ਰੋਜ਼ਾਨਾ ਕੇਲਾ ਖਾਣ ਨਾਲ ਸਰੀਰ ਵਿੱਚ ਆਇਰਨ ਦੀ ਕਮੀ ਪੂਰੀ ਹੁੰਦੀ ਹੈ ਅਤੇ ਸਰੀਰ ਵਿੱਚ ਖੂਨ ਵੀ ਵੱਧਦਾ ਹੈ। ਨੰਬਰ ਛੱਤੀ, ਹਲਦੀ ਅਤੇ ਗੁੜ ਨੂੰ ਲੱਸੀ ਵਿੱਚ ਮਿਲਾ ਕੇ ਪੀਣ ਨਾਲ ਪੱਥਰੀ ਨਸ਼ਟ ਹੋ ਜਾਂਦੀ ਹੈ। ਨੰਬਰ ਸੈਂਤੀ, ਦਹੀਂ ਵਿੱਚ ਖੀਰਾ ਮਿਲਾ ਕੇ ਖਾਣ ਨਾਲ ਐਲਰਜੀ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ ਅਠੱਤੀ, ਜੇਕਰ ਪੇਟ ਵਿੱਚ ਜਲਨ ਦੀ ਸਮੱਸਿਆ ਹੈ ਤਾਂ ਇੱਕ ਗਲਾਸ ਦੁੱਧ ਵਿੱਚ ਖਜੂਰ ਪਾ ਕੇ ਪੀ ਲਓ, ਜਲਨ ਦੀ ਸਮੱਸਿਆ ਠੀਕ ਹੋ ਜਾਵੇਗੀ। ਨੰਬਰ ਉਨਤਾਲੀ, ਚਾਹ ਅਤੇ ਨਮਕੀਨ ਖਾਣ ਨਾਲ ਪੇਟ ਵਿੱਚ ਗੈਸ, ਐਸੀਡਿਟੀ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਚਾਲੀ, ਦੋ ਤੇਜ਼ ਪੱਤੇ ਅਤੇ ਚਾਰ ਲੌਂਗਾਂ ਨੂੰ ਇੱਕ ਗਲਾਸ ਪਾਣੀ ਵਿੱਚ ਚੰਗੀ ਤਰ੍ਹਾਂ ਉਬਾਲ ਲਓ। ਜਦੋਂ ਇਹ ਪਾਣੀ ਅੱਧਾ ਰਹਿ ਜਾਵੇ ਤਾਂ ਇਸ ਨੂੰ ਛਾਣ ਕੇ ਖਾਲੀ ਪੇਟ ਪੀਓ। ਇਸ ਦੇ ਨਾਲ ਤੁਹਾਡੇ ਫੇਫੜਿਆਂ ਵਿੱਚ ਜਮ੍ਹਾਂ ਬਲਗਮ ਬਾਹਰ ਨਿਕਲ ਜਾਵੇਗੀ। ਨੰਬਰ ਇਕਤਾਲੀ, ਖਾਲੀ ਪੇਟ ਇੱਕ ਚਮਚ ਤਿਲਾਂ ਨੂੰ ਚੰਗੀ ਤਰ੍ਹਾਂ ਚਬਾ ਕੇ ਖਾਓ, ਸਾਰੀ ਜ਼ਿੰਦਗੀ ਕੈਲਸ਼ੀਅਮ ਦੀ ਕਮੀ ਨਹੀਂ ਹੋਵੇਗੀ। ਨੰਬਰ ਬਿਆਲੀ, ਜੇਕਰ ਤੁਹਾਨੂੰ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਮੁੱਠੀ ਭਰ ਛੋਲੇ ਅਤੇ ਕਿਸ਼ਮਿਸ਼ ਖਾਓ, ਇਸ ਦੇ ਨਾਲ ਇਹ ਪਰੇਸ਼ਾਨੀ ਦੂਰ ਹੋ ਜਾਵੇਗੀ। ਨੰਬਰ ਤਰਤਾਲੀ, ਸ਼ੈਂਪੂ ਦਾ ਜ਼ਿਆਦਾ ਇਸਤੇਮਾਲ ਕਰਨ ਤੋਂ ਬਚਣਾ ਚਾਹੀਦਾ ਹੈ, ਇਸ ਦੇ ਨਾਲ ਵਾਲ ਸਫੇਦ ਹੋਣ ਲੱਗ ਜਾਂਦੇ ਹਨ। ਨੰਬਰ ਚੁਤਾਲੀ, ਜੇਕਰ ਤੁਹਾਨੂੰ ਜੋੜਾਂ ਦਾ ਦਰਦ ਹੈ ਤਾਂ ਅੰਜੀਰ ਤੁਹਾਡੇ ਲਈ ਬਹੁਤ ਫਾਇਦੇਮੰਦ ਰਹੇਗੀ। ਨੰਬਰ ਪੰਤਾਲੀ, ਨਿਹਾਰ ਮੂੰਹ ਰੋਜ਼ਾਨਾ ਇੱਕ ਚਮਚ ਭੁੰਨੀ ਹੋਈ ਸੌਂਫ ਖਾਣ ਨਾਲ ਤੁਹਾਡਾ ਵਜ਼ਨ ਘੱਟ ਹੋ ਜਾਵੇਗਾ। ਨੰਬਰ ਛਿਆਲੀ, ਹਮੇਸ਼ਾ ਠੀਕ ਰਹਿਣ ਲਈ ਰੋਜ਼ਾਨਾ ਸਵੇਰੇ ਖਾਲੀ ਪੇਟ ਤਿੰਨ ਤੋਂ ਪੰਜ ਖਜੂਰਾਂ ਜ਼ਰੂਰ ਖਾਓ। ਨੰਬਰ ਸੰਤਾਲੀ, ਪੇਟ ਦੀ ਚਰਬੀ ਨੂੰ ਘੱਟ ਕਰਨ ਲਈ ਦਹੀਂ ਵਿੱਚ ਚੁਟਕੀ ਭਰ ਸਫੇਦ ਜੀਰਾ ਮਿਲਾ ਕੇ ਦਿਨ ਵਿੱਚ ਇੱਕ ਵਾਰ ਜ਼ਰੂਰ ਖਾਓ, ਕੁਝ ਦਿਨਾਂ ਵਿੱਚ ਹੀ ਤੁਹਾਨੂੰ ਫਰਕ ਦਿਸਣ ਲੱਗ ਜਾਵੇਗਾ। ਨੰਬਰ ਅਠਤਾਲੀ, ਜੇਕਰ ਤੁਸੀਂ ਹਫ਼ਤੇ ਤੱਕ ਮੇਥੀ ਦਾ ਪਾਣੀ ਪੀਂਦੇ ਹੋ ਤਾਂ ਤੁਹਾਨੂੰ ਪੁਰਾਣੀ ਤੋਂ ਪੁਰਾਣੀ ਕਬਜ਼ ਵੀ ਠੀਕ ਹੋ ਜਾਵੇਗੀ। ਨੰਬਰ ਉਣੰਜਾ, ਮਹਿੰਦੀ ਦੇ ਪੱਤਿਆਂ ਨਾਲ ਵਾਲ ਧੋਣ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਹਨ। ਜੇਕਰ ਤੁਹਾਡੇ ਸਿਰ ਵਿੱਚ ਇਨਫੈਕਸ਼ਨ ਹੋ ਰਹੀ ਹੈ ਤਾਂ ਉਹ ਵੀ ਬਿਲਕੁਲ ਠੀਕ ਹੋ ਜਾਵੇਗੀ। ਇਸ ਨਾਲ ਡੈਂਡਰਫ ਵੀ ਦੂਰ ਹੁੰਦਾ ਹੈ। ਨੰਬਰ ਪੰਜਾਹ, ਜੋ ਔਰਤਾਂ ਹਮੇਸ਼ਾ ਠੀਕ ਅਤੇ ਸਿਹਤਮੰਦ ਰਹਿਣਾ ਚਾਹੁੰਦੀਆਂ ਹਨ, ਉਹਨਾਂ ਨੂੰ ਕੱਪੜੇ ਹਮੇਸ਼ਾ ਹੱਥਾਂ ਨਾਲ ਧੋਣੇ ਚਾਹੀਦੇ ਹਨ। ਨੰਬਰ ਇਕਵੰਜਾ, ਸ਼ਾਮ ਦੇ ਵਕਤ ਹਮੇਸ਼ਾ ਹਲਕਾ ਖਾਣਾ ਖਾਓ, ਤੇਲ ਵਾਲਾ ਖਾਣਾ ਬਿਲਕੁਲ ਵੀ ਨਾ ਖਾਓ, ਇਹ ਤੁਹਾਨੂੰ ਬਿਮਾਰੀਆਂ ਤੋਂ ਬਚਾ ਕੇ ਰੱਖੇਗਾ। ਨੰਬਰ ਬਵੰਜਾ, ਜ਼ਰੂਰਤ ਤੋਂ ਜ਼ਿਆਦਾ ਨਹੀਂ ਸੌਣਾ ਚਾਹੀਦਾ, ਇਸ ਨਾਲ ਤੁਸੀਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਓਗੇ ਅਤੇ ਆਲਸੀ ਵੀ ਬਣੋਗੇ। ਨੰਬਰ ਤਰਵੰਜਾ, ਜ਼ਿਆਦਾ ਅਚਾਰ ਦਾ ਸੇਵਨ ਕਰਨ ਨਾਲ ਤੁਹਾਡੀ ਕਿਡਨੀ ਖਰਾਬ ਹੋ ਸਕਦੀ ਹੈ। ਨੰਬਰ ਚੁਰੰਜਾ, ਜੇਕਰ ਤੁਸੀਂ ਕਟਹਲ ਦੀ ਸਬਜ਼ੀ ਤਿੰਨ ਮਹੀਨੇ ਲਗਾਤਾਰ ਖਾ ਲੈਂਦੇ ਹੋ ਤਾਂ ਤੁਹਾਨੂੰ ਖੂਨ ਦੀ ਕਮੀ ਕਦੇ ਵੀ ਨਹੀਂ ਹੋਵੇਗੀ। ਨੰਬਰ ਪਚਵੰਜਾ, ਰਾਜਮਾਂਹ ਵਿੱਚ ਪ੍ਰੋਟੀਨ ਬਹੁਤ ਮਾਤਰਾ ਵਿੱਚ ਪਾਇਆ ਜਾਂਦਾ ਹੈ। ਇਸ ਲਈ ਰਾਜਮਾ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।